ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆ ਗਏ ਆ ਫੇਰ ਆਪਣਾ ਨਵਾਂ ਵਲੋਗ ਲੈ ਕੇ। ਅੱਜ ਮੰਮੀ ਦੀ ਤਬੀਅਤ ਤਬੀਅਤ ਕਿੱਦਾਂ ਹੁਣ?
ਵੀ ਉਹ ਇਸੇ ਤਰ੍ਹਾਂ ਹੀ ਆ।
ਥੋੜਾ ਉੱਚੀ ਬੋਲਣਾ, ਸਰੋਤਿਆਂ ਨੂੰ ਸੁਣਦਾ ਨਹੀਂਗਾ।
ਤਬੀਅਤ ਅੱਜ ਇਸੇ ਤਰ੍ਹਾਂ ਹੀ ਆ।
ਨਹੀਂ ਨਹੀਂ, ਉਦਾਂ ਅੱਗੇ ਨਾਲੋਂ ਫਰਕ ਆ ਨਾ?
ਹਾਂ, ਕੁਛ ਫਰਕ ਆ।
ਦੋ ਤਿੰਨ ਦਿਨ ਹੋ ਗਏ ਆ, ਮਦਰ ਦੀ ਤਬੀਅਤ ਥੋੜੀ ਸੈੱਟ ਨਹੀਂ ਸੀਗੀ ਤੇ ਤਾਂ ਕਰਕੇ ਵਲੋਗ ਵੀ ਮੈਂ ਆਪ ਹੀ ਨਹੀਂ ਬਣਾਇਆ। ਮੈਂ ਕਿਹਾ ਇੱਕ ਤੇ ਅੱਗੇ ਸਰੀਰ ਉਦਾਂ ਦਾ ਵਾ, ਤੁਹਾਨੂੰ ਜਿੱਦਾਂ ਮੈਂ ਕਈ ਚੀਜ਼ਾਂ ਦੱਸਦਾ ਹੀ ਨਹੀਂ ਆ। ਤੇ ਆ ਹੁਣ ਥੋੜੇ ਜਿਹੇ ਸੈੱਟ ਹੋਏ ਆ, ਨਹਾ ਨੂੰ ਕੇ ਬਾਹਰ ਬੈਠੇ ਸੀ ਤੇ ਮੈਂ ਕਿਹਾ ਚਲੋ ਅੱਜ ਭੈਣ ਭਰਾਵਾਂ ਨੂੰ ਮਿਲਦੇ ਆ, ਕਿਉਂਕਿ ਬਹੁਤ ਸਾਰਾ ਕਮੈਂਟ ਆਉਣ ਡੇ ਮੰਮੀ ਵਾਸਤੇ ਵੀ ਆਂਟੀ ਨੂੰ ਲੈ ਕੇ ਆਓ, ਆਂਟੀ ਦੀ ਤਬੀਅਤ ਕਿੱਦਾਂ। ਮੈਨੂੰ ਇੰਸਟਾਗ੍ਰਾਮ ਤੇ ਵੀ ਬਹੁਤ ਜ਼ਿਆਦਾ ਡੀਐਮ ਆਉਣ ਡੇ ਸੀਗੇ ਵੀ ਮੰਮੀ ਨੂੰ ਵਿੱਚ ਲੈ ਕੇ ਆਓ, ਤੇ ਅੱਜ ਜੋਰੋ ਜੋਰੀ ਮੰਮੀ ਲੈ ਕੇ ਆਇਆ ਤੇ ਉਹ ਸਾਰੇ ਜਾਣੇ ਤੁਹਾਡੇ ਲਈ ਦੁਆ ਕਰਨ ਡੇ ਆ, ਤੁਹਾਡੇ ਲਈ ਪ੍ਰੇਅਰ ਕਰਨ ਡੇ ਆ ਵੀ ਆਂਟੀ ਠੀਕ ਹੋਣ। ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਜਿਹੜਾ ਸਭ ਮੇਰੇ ਵਾਸਤੇ ਸੋਚਦੇ ਨੇ। ਮੈਂ ਬਹੁਤ
ਐਨਰਜੀ ਨਾਲ ਬੋਲੋ ਉੱਚੀ, ਉਹਨਾਂ ਨੂੰ ਪਤਾ ਲੱਗੇ ਵੀ ਆਂਟੀ ਠੀਕ ਆ।
ਅੱਜ ਐਨਰਜੀ ਨਹੀਂ ਨਾ, ਅੱਜ ਐਨਰਜੀ ਨਹੀਂ ਹੈਗੀ ਅੱਜ।
ਨਹੀਂ ਨਹੀਂ, ਆਪਾਂ ਐਨਰਜੀ ਰੱਖਣੀ ਆ ਤੇ ਆਪਾਂ ਵਧੀਆ ਵਧੀਆ ਵੀਡੀਓ ਬਣਾਉਣੀਆਂ ਨੇ।
ਹੂੰ।
ਤੇ ਅੱਜ ਫਿਰ ਕੀ ਕੀ ਡਿਸਕਸ਼ਨ ਅੱਜ ਦੀ? ਸਬਜੀ ਭਾਜੀ ਦਾ ਸਮਾਚਾਰ ਸੁਣਾ ਦਿਓ, ਕੀ ਸਮਾਚਾਰ ਸਵੇਰ ਦਾ ਬਣਿਆ?
ਸਬਜ਼ੀ ਭਾਜੀ ਹੁਣ ਜੋ ਤਰ੍ਹਾਂ ਦਿਲ ਕਰਦਾ ਅਹ, ਤਰ ਲਾ।
ਅਹ ਅੱਜ ਸਿਸਟਮ ਇਦਾਂ ਹੀ ਵੀ ਅੱਜ ਮੈਂ ਸੀਗਾ ਘਰ ਤੇ ਸਾਰੇ ਘਰ ਦੀਆਂ ਕੀਤੀਆਂ ਸਫਾਈਆਂ, ਕੰਮ ਵਾਲੀ ਗਈ ਆ ਹਟ, ਤੇ ਫਿਰ ਸਾਰਾ ਦਿਨ ਸਾਡੇ ਘਰ ਇੱਕੋ ਹੀ ਲੜਾਈ ਪਈ ਰਹੀ ਆ ਵੀ ਕੀ ਧਰੀਏ। ਕੋਈ ਕਹਿੰਦਾ ਗੋਭੀ ਧਰ ਲਓ, ਕੋਈ ਕਹਿੰਦਾ ਦਾਲ। ਫਾਈਨਲੀ ਦਾਲ ਤੇ ਗੱਲ ਮੁੱਕੀ ਆ। ਤੇ ਫਿਰ ਦਾਲ ਤੇ ਵੀ ਕੀ ਗੱਲ ਮੁੱਕੀ, ਅੱਧਾ ਘੰਟਾ ਡਿਸਕਸ਼ਨ ਕਰਕੇ ਤੇ ਕਿਤੇ ਗੱਲ ਮੁੱਕੀ।
ਹੂੰ।
ਹੁਣ ਅੰਮ੍ਰਿਤਸਰੋਂ ਕੀ ਆ ਰਿਹਾ?
ਕੁਲਚੇ।
ਆ ਅੰਮ੍ਰਿਤਸਰੀ ਕੁਲਚੇ, ਕਿਉਂਕਿ ਸਾਡੀ ਮੰਮੀ ਅੰਮ੍ਰਿਤਸਰ ਦੀ ਆ ਨਾ।
ਹੂੰ।
ਤੇ ਕਰੋ ਫਿਰ ਗੱਲਬਾਤ, ਮੈਂ ਹੀ ਗੱਲਾਂ ਬਾਤਾਂ ਕਰੀ ਜਾਣਾ ਲੋਕਾਂ ਨਾਲ।
ਮੈਂ ਕੀ ਗੱਲਬਾਤ ਕਰਾਂਗੀ?
ਕੀ ਕਰਾਂਗੇ, ਉਹ ਇੰਨਾ ਮਿਸ ਕਰਦੇ ਤੁਹਾਨੂੰ।
ਹੂੰ। ਨਹੀਂ, ਨਹੀਂ, ਕੋਈ ਨਹੀਂ, ਕੱਲ ਠੀਕ ਹੋਵਾਂਗੇ ਫਿਰ ਗੱਲਾਂ ਬਾਤਾਂ ਕੱਲ ਕਰਾਂਗੇ।
ਹੂੰ
ਅੱਜ ਵੀ ਚਲੋ ਮਾੜਾ ਮੋਟਾ ਬੋਲਣ ਦੇ ਆ।
ਹੂੰ ਮਾੜਾ ਮੋਟਾ ਇਹਨਾਂ ਅਗਲੇ ਕਹਿੰਦੇ ਵੀ ਮੰਮੀ ਚੁੱਪ ਰਹਿੰਦੇ ਆ।
ਤੇ ਨਹੀਂ ਨਹੀਂ, ਫਿਰ ਐਨਰਜੀ ਆਏਗੀ ਨਾ, ਕੱਲ ਆ ਜਾਏਗੀ। ਅੱਜ ਦੀ ਦਿਹਾੜੀ ਤੇ ਫਿਰ ਤੈਨੂੰ ਪਤਾ।
ਨਹੀਂ, ਮੈਂ ਐਨਰਜੀ ਲਿਆਉਣ ਦੱਸੋ ਗਾਈਜ਼, ਕੀ ਖਵਾਈਏ ਮੰਮੀ ਨੇ ਵੀ ਮੰਮੀ ਦੀ ਕੀ ਖਵਾਣਾ ਪਾ
ਹੁਣ ਚਾਹ ਚੂਹ ਪੀਂਦੇ ਆ, ਫਿਰ ਐਨਰਜੀ ਆਏਗੀ।
ਕਿ ਉਹ ਜਿਹੜੇ ਆਪਣੇ ਸ਼ਹਿਰ ਦੇ ਕੁਲਚੇ ਖਾ ਕੇ ਆਊਗੀ ਐਨਰਜੀ ਹੈਂ।
ਹੂੰ, ਕੁਲਚੇ ਖਾ ਕੇ ਵੀ ਹੋ ਸਕਦਾ, ਹੋ ਸਕਦਾ ਐਨਰਜੀ ਆ ਜੇ।
ਹਾਂ, ਤੇ ਬਾਕੀ ਇਦਾਂ ਹੀ ਸੀਗਾ ਯਾਰ, ਦੋ ਤਿੰਨ ਦਿਨ ਸ਼ਾਰਟ ਕੀਤੀਆਂ ਤੇ ਤੁਸੀਂ ਮੰਮੀ
ਅੱਜ ਜੀਤੇ ਨੇ ਬਹੁਤ ਜ਼ਿਆਦਾ ਵਿਚਾਰੇ ਨੇ ਕੰਮ ਕੀਤਾ ਜੇ, ਬਹੁਤ ਇਹਨੇ ਬਹੁਤ ਸਫਾਈਆਂ ਕੀਤੀਆਂ, ਭਾਂਡੇ ਮਾਂਜੇ ਆ। ਹੁਣ ਚਾਹ ਧਰਨੀ ਜੇ,
ਭਾਂਡੇ ਚੱਲਾਂ ਲੈ ਮਾਂਜਣ ਭਾਂਡੇ।
ਹੁਣ ਚਾਹ ਧਰਨੀ ਹੈ।
ਅੱਛਾ, ਭਾਂਡਿਆਂ ਵਾਲੀ ਗੱਲ ਲੈ, ਮੈਂ ਭਾਂਡੇ ਮਾਂਜੇ ਨਹੀਂ ਹੈਗੇ, ਭਾਂਡੇ ਉਦਾਂ ਹੀ ਪਏ ਆ।
ਹੂੰ
ਤੇ ਮੰਮੀ ਨੇ ਭਾਂਡੇ ਵਾਲੀ ਗੱਲ ਨਜਾਇਜ਼ ਹੀ ਨਾਲ ਲਾਤੀ ਆ ਵੀ ਹੁਣ ਇਹਨੂੰ ਪਤਾ ਲੱਗ ਗਿਆ ਅੱਗੇ ਭਾਂਡੇ ਵੀ ਪਏ। ਚਲੋ ਗਾਈਜ਼, ਉਹ ਤੇ ਘਰ ਦਾ ਕੰਮ ਆ ਨਾ, ਕਰਨ ਨੂੰ ਕੋਈ ਹੈ ਨਹੀਂ ਆ।
ਹੂੰ
ਮੇਰੇ ਫਾਦਰ ਵੀ ਕਰ ਲੈਂਦੇ ਆ, ਰੋਟੀ ਲਾਂਦੇ, ਭਾਂਡੇ ਧੋਣ, ਸਾਰਾ ਟੋਟਲੀ ਕੰਮ ਕਰ ਲੈਂਦੇ।
ਹੂੰ ਹੁਣ ਮੇਰੇ ਨਾ ਠੀਕ ਹੋਣ ਕਰਕੇ ਇਹਨਾਂ ਵਿਚਾਰਿਆਂ ਨੂੰ ਕਰਨਾ ਪੈਂਦਾ।
ਤੇ ਤਾਂ ਕਰਕੇ ਫਿਰ ਅੱਜ ਕਿਹਾ ਅੱਜ ਰੂਬਰੂ ਭੈਣ ਭਰਾਵਾਂ ਦੇ ਹੁੰਦੇ ਆ, ਤੇ ਬੜਾ ਹੀ ਖਤਰਨਾਕ ਸੈਟਅਪ ਕੀਤਾ ਵਾ ਅੱਜ। ਮੋਬਾਈਲ ਥੱਲੇ ਸਰਾਣਾ ਰੱਖਿਆ ਕਿਉਂਕਿ ਮੋਬਾਈਲ ਮੰਮੀ ਦਾ ਜੇ ਡਿੱਗ ਗਿਆ ਤੇ ਮੇਰਾ ਵਲੌਗ ਵਲੌਗ ਇੱਥੇ ਨਹੀਂ ਤੇ ਨਿਕਲ ਜਾਣਾ।
ਹੂੰ। ਦੋ ਦਿਨ ਹੋ ਗਏ ਵੀਡੀਓ ਪੈਣ ਨਹੀਂ ਸੀ ਤੇ ਮੈਂ ਠੀਕ ਨਹੀਂ ਸੀ ਹੈਗੀ, ਇਸ ਕਰਕੇ ਅੱਜ ਕੁਛ ਮਾੜਾ ਜਿਹਾ ਅਹ, ਫਰਕ ਜਿਹਾ ਲੱਗਾ ਤੇ ਫਿਰ ਮੈਂ ਕਿਹਾ ਚਲੋ ਅੱਜ ਭੈਣ ਭਰਾਵਾਂ ਦੇ ਰੂਬਰੂ ਹੋ ਜਾਂਦੇ ਆ।
ਤੇ ਫੋਨ ਥੱਲੇ ਸਰਾਣਾ ਰੱਖਿਆ ਕਿਉਂਕਿ ਮੰਮੀ ਨੂੰ ਇਸੇ ਸਾਲ ਹੀ ਗਿਫਟ ਦਿੱਤਾ ਯਾਰ ਆਈਫੋਨ, ਤੇ ਉਧਰ ਮੰਮੀ ਦਾ ਵੀ ਡਰ ਆ। ਤੇ ਸਾਈਡ ਤੇ ਮੈਂ ਇੱਧਰਲੀ ਸਾਈਡ ਤੇ ਗਈ ਜਿਹੜੇ ਸਾਡੇ ਮੂੰਹ ਇੰਨੇ ਗਲੋ ਕਰਦੇ ਵੇ।
ਮੈਂ ਤਾਂ ਅੱਗੇ ਕਹਿੰਦੀ ਭਰਾ ਮੇਰਾ ਫੋਨ ਨਾ ਤੋੜ ਦੇ, ਕਦੀ ਥੱਲੇ ਸਰਾਣਾ ਰੱਖ, ਕਦੀ ਉਹ ਰੱਖ।
ਤੇ ਬਾਕੀ ਸਾਈਡ ਦੇ ਤੇ ਆਪਾਂ ਫਲੈਸ਼ ਲਾਈਟ ਲਾਈ ਆ, ਉਹ ਨਾਰਜੋ ਨਾਰਜੋ ਦੇ ਫੋਨ ਤੋਂ।
ਹੂੰ।
ਤੇ ਬਾਕੀ ਗਾਇਸ ਚਾਹ ਪੀਣ ਲੱਗੇ ਆ, ਤੇ ਮੈਂ ਹੁਣ ਛੇਤੀ ਛੇਤੀ ਭਾਂਡੇ ਧੋਣਾ ਤੇ ਮਿਲਦੇ ਆ ਤੁਹਾਨੂੰ ਭਾਂਡੇ ਧੋਣ ਤੋਂ ਬਾਅਦ। ਮੰਮੀ ਤੁਸੀਂ ਇੱਕ ਅੱਧੀ ਗੱਲ ਕਰਨੀ ਤੇ ਕਰ ਲਓ।
ਨਹੀਂ, ਆਹ ਗੱਲ ਮੈਂ ਉਹ ਕਰਾਂਗੀ ਵੀ ਆਪਣੇ ਜੀਤ ਨੂੰ ਪਿਆਰ ਦਿੰਦੇ ਰਹੋ, ਆਪਣੇ ਸੰਜੂ ਨੂੰ ਪਿਆਰ ਦਿੰਦੇ ਰਹੋ, ਤਾਂ ਇਹਦੇ ਵਧੀਆ ਵਧੀਆ ਵਲੋਗ ਵੇਖੋ,
ਤੇ ਸਬਸਕ੍ਰਾਈਬ ਸਬਸਕ੍ਰਾਈਬ ਕਿਹਨੇ ਕਹਿਣਾ ਵਾ,
ਬਾਕੀ ਵਧੀਆ ਵਧੀਆ ਕਮੈਂਟ ਕਰੋ, ਵਧੀਆ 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 ਸਪੋਰਟ ਕਰੋ, ਰੱਜ ਕੇ ਸਪੋਰਟ ਕਰੋ ਜੀਤ ਨੂੰ।
ਤੇ ਸਪੋਰਟ ਕਰੋ ਗਾਇਸ ਪੂਰੀ ਵਲੋਗਾਂ ਨੂੰ, ਠੀਕ ਆ? ਤੇ ਮੈਂ ਹੁਣ ਤੁਹਾਡੇ ਤੋਂ ਲੈਣਾ ਆਗਿਆ, ਤੇ ਫੋਨ ਮੈਂ ਬੜਾ ਹੀ ਕਰੁਖੀ ਜੀ ਜਗ੍ਹਾ ਤੇ, ਕਰੁਖੀ ਕਰੁਖੀ ਵਰਡ ਕਿਹਨੂੰ ਪਤਾ ਪਹਿਲੇ ਤੇ ਇਹ ਗੱਲ, ਕਰੁਖੀ ਇੱਕ ਕਹਿੰਦੇ ਸਾਡੇ ਪੰਜਾਬੀ ਸਾਰੇ ਪੁਰਾਣੇ ਬਜ਼ੁਰਗ, ਬੜੀ ਕਰੁਖੀ ਜੀ ਜਗ੍ਹਾ ਤੇ ਫੋਨ ਰੱਖਿਆ, ਮੇਰਾ ਫੋਨ ਨਾ ਡਿੱਗ ਪਏ, ਮੇਰਾ ਨਹੀਂ ਮੰਮੀ ਦਾ ਫੋਨ ਨਾ ਡਿੱਗ ਪਏ, ਨਵਾਂ ਯਾਰ ਇਸੇ ਮਹੀਨੇ ਦੋ ਮਹੀਨੇ ਹੋ ਗਏ ਲੈ ਕੇ ਦਿੱਤੇ ਨੂੰ। ਤੇ ਮਿਲਦੇ ਆ ਤੁਹਾਨੂੰ, ਭਾਂਡੇ ਭੁੰਡੇ ਧੋ ਲਈਏ ਤੇ ਮਿਲਦੇ ਆ ਤੁਹਾਨੂੰ ਛੇਤੀ। ਚੰਗਾ ਜੀ।
ਜਿੰਨੇ ਜਿੰਨੇ ਚਾਹ ਪੀਣੀ ਆ ਜਾਓ ਸਾਡੇ ਨਾਲ।
ਉਹ ਆ ਜਾਓ ਵੀ, ਮੰਮੀ ਨੇ ਕਹਿ ਦਿੱਤਾ ਵੀ ਚਾਹ ਪੀ ਲਓ ਆ ਕੇ, ਤੇ ਆ ਜਾਓ, ਮਿਲਦੇ ਆ ਤੁਹਾਨੂੰ। ਤੁਹਾਨੂੰ ਸਾਰਿਆਂ ਨੂੰ ਲੱਗਦਾ ਹੋਣਾ ਵੀ ਜੀਤਾ ਬਸ ਐਕਟਿੰਗ ਹੀ ਕਰਦਾ ਵਾ, ਐਕਟਿੰਗ ਕਰਕੇ ਘਰ ਤੇ ਜਾਂਦਾ, ਵਿਹਲਾ ਬਹਿ ਕੇ ਖਾਂਦਾ ਹੋਣਾ। ਆ ਜੀਤੇ ਨੂੰ ਹੋਰ ਵੀ ਘਰੇਲੂ ਕੰਮ ਬੜੇ ਵੇਖੋ। ਆਹ ਜੀਤੇ ਦਾ ਇੱਕ ਵੱਖਰਾ ਰੂਪ ਆ। ਚਾਹ ਪੀਣ ਲੱਗੇ ਆ ਤੇ ਸਿੰਕ 'ਚ ਆ ਕੇ ਵੇਖਿਆ ਤੇ ਭਾਂਡਿਆਂ ਦੀ ਭਰਮਾਰ ਲੱਗੀ ਆ। ਤੇ ਮੰਮੀ ਜਿੱਦਾਂ ਤੁਹਾਨੂੰ ਦੱਸਿਆ ਥੋੜ੍ਹੇ ਜਿਹਾ ਠੀਕ ਨਹੀਂ ਆ, ਤੇ ਕੋਸ਼ਿਸ਼ ਕਰੀਦੀ ਆ ਵੀ ਨੱਬੇ ਪਰਸੈਂਟ ਕੰਮ ਜਿਹੜਾ ਨਾ ਆਪ ਹੀ ਕਰ ਲਈਦਾ, ਕਿਉਂਕਿ ਮੰਮੀ ਦਾ ਨਾ ਇੱਕ ਹੱਥ ਥੋੜਾ ਵਰਕ ਨਹੀਂ ਕਰਦਾ, ਹੱਥ ਮਤਲਬ ਚੱਲਦਾ ਨਹੀਂ ਆ, ਕੰਮ ਨਹੀਂ ਕਰਦਾ ਮਤਲਬ, ਤੇ ਫਿਰ ਆਪ ਹੀ ਕਰ ਲਈਦਾ ਇਹ ਕੰਮ। ਯਾਰ ਇਹ ਕਿਤੇ ਕਿੱਡੇ ਕੁ ਵੱਡੇ ਕੰਮ ਆ। ਕਈ ਕੁੜੀਆਂ ਨੂੰ ਹੁੰਦਾ ਹੋਊਗਾ ਵੀ ਸਾਡੇ ਨਹੁੰ ਨਾ ਖਰਾਬ ਹੋ ਜਾਣ, ਸਾਡੇ ਸਟੈਂਡਰਡ 'ਚ ਫਰਕ ਨਾ ਪੈ ਜੇ, ਵੀ ਕੋਈ ਵੇਖ ਕੇ ਕੀ ਕਹੂਗਾ ਵੀ ਭਾਂਡੇ ਧੋ ਰਹੀ ਆ। ਇਹ ਕੋਈ ਏਡੇ ਵੱਡੇ ਕੰਮ ਨਹੀਂ ਹੈਗੇ।
ਘਰ 'ਚ ਰਹਿਣਾ ਤੇ ਯਾਰ ਕੁਛ ਤੇ ਕਰਨਾ ਹੀ ਪੈਣਾ ਵਾ। ਇੰਨੀ ਕੁ ਟ੍ਰੇਨਿੰਗ ਬੰਦੇ ਨੂੰ ਪਹਿਲੇ ਹੋਣੀ ਚਾਹੀਦੀ ਆ। ਕੱਲ ਨੂੰ ਬੰਦਾ ਮਾੜਾ ਮੋਟਾ ਬੀਵੀ ਲਾਗੋਂ ਵੀ ਕੰਮ ਕਰਾ ਲੈਂਦਾ ਵਾ, ਜਿਹੜੀ ਕਹਿਣ ਦਾ ਭਾਵ ਆ। ਚਲੋ ਯਾਰ, ਕੀ ਕਰਨਾ ਫਿਰ। ਸਵੇਰ ਦਾ ਲੱਗਾ ਵੀ ਕੋਈ ਨਾ ਕੋਈ ਵਲੋਗ ਬਣਾਵਾਂ, ਵੀਡੀਓ ਬਣਾਵਾਂ, ਪਰ ਗੱਲ ਨਹੀਂ ਬਣੀ। ਹੁਣ ਚਾਹ ਪੀਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ। ਮੇਰੇ ਸਾਬਣ ਤੇ ਲੱਗ ਗਿਆ ਸਾਰਾ, ਹੁਣ ਮੈਂ ਦਵਾ ਦਵ ਮਾਂਜਾਂ। ਜੀਤਾ ਦਾ ਸੁਪਰਸਟਾਰ ਵਾਸ਼ਿੰਗ ਡਿਸ਼। ਜੇ ਕੋਈ ਭੈਣ ਭਰਾ ਵੇਂਹਦਾ ਹੋਵੇ ਤੇ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਦੇ ਹਸਬੈਂਡ ਜਾਂ ਭਰਾ ਫੈਮਿਲੀ ਨਾਲ ਕੰਮ ਕਰਾਉਂਦੇ ਆ। ਪਰ ਮੇਰੀ ਜਿਹੜਾ ਪੁਆਇੰਟ ਆਫ View ਆ ਵੀ ਮੈਂ ਜੋ ਮੰਨਦਾ ਵਾਂ ਵੀ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਘਰ ਦੇ ਕੰਮ ਕਰਨਾ, ਕਿਉਂਕਿ ਸਾਰੇ ਆਪਾਂ ਜੀ ਲੈਂਦੇ ਆ ਤੇ ਸਾਰੇ ਨੂੰ ਇੱਕ ਦੂਜੇ ਦੇ ਸਪੋਰਟ ਨਾਲ ਚੱਲਣਾ ਚਾਹੀਦਾ ਵਾ। ਤੇ ਬਸ ਇੰਨਾ ਕੁ ਲੈਕਚਰ ਦਿੰਦਾ ਹੋਇਆ ਤੇ ਮੈਂ ਹੁਣ ਪਾਣੀ ਮਾਰ ਲਾਂ ਭਾਂਡਿਆਂ ਨੂੰ, ਕਿਉਂਕਿ ਠੰਡ ਹੋ ਗਈ ਆ ਬਹੁਤ ਜ਼ਿਆਦਾ ਤੇ ਥੋੜ੍ਹੀ ਥੋੜ੍ਹੀ ਚਾਹ ਪੀ ਲਈ ਆ, ਮੰਮੀ ਵੀ ਵੇਟ ਕਰਨ ਡੇ ਆ। ਤੇ ਚੰਗਾ ਜੀ, ਮਿਲਦੇ ਆ ਤੁਹਾਨੂੰ ਹੁਣ ਟੀ ਪਾਰਟੀ 'ਚ। ਅਹ ਭਾਂਡੇ ਭੂੰਡੇ ਧੋ ਗਏ ਤੇ ਨਾਲੇ ਵੀਡੀਓ ਦੇ ਐਂਗਲ ਉਂਗਲ ਮੇਰੇ ਇਦਾਂ ਦੇ ਹੀ ਆਉਂਦੇ ਆ, ਕਿਉਂਕਿ ਹਲੇ ਮੇਰੇ ਕੋਲ ਪੂਰਾ ਸੈਟਅਪ ਜਿਹਾ ਨਹੀਂ ਹੈਗਾ। ਜਿੱਥੇ ਕੁ ਮੋਬਾਈਲ ਮੇਰਾ ਟਿਕਦਾ ਹੈ, ਉੱਥੇ ਕੁ ਟਿਕਾ ਲਈਦਾ ਹੈ। ਤੇ ਬਾਕੀ ਕੋਆਪਰੇਟ ਕਰਿਓ ਤੁਸੀਂ ਥੋੜਾ ਜਿਹਾ, ਤੇ ਆਪਾਂ ਪੂਰਾ ਸੈਟਅਪ ਜਿਹਾ ਜਦੋਂ ਲਿਆਵਾਂਗੇ ਤਾਂ ਪੂਰੇ ਘੈਂਟ ਘੈਂਟ ਸੈਟਅਪ ਹੀ ਲੈ ਕੇ ਆਵਾਂਗੇ। ਤੇ ਨਾਲੇ ਅਹ, ਚਲੋ ਛੱਡੋ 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 ਛੱਡੋ, ਕੀ ਗੱਲ ਕਰਨੀ ਹੈ, ਸਾਰਾ ਸੈਟਅਪ ਲੈ ਕੇ ਆਵਾਂਗੇ ਬਾਅਦ ਵਿੱਚ ਸਮਝ ਲਓ। ਤੇ ਫਿਰ ਘੈਂਟ ਘੈਂਟ ਵਲੌਗ ਪਾਇਆ ਕਰਾਂਗੇ। ਮਤਲਬ ਹੁਣ ਵੀ ਘੈਂਟ ਹੀ ਪਾਉਂਦੇ ਆ, ਤੁਹਾਨੂੰ ਪਸੰਦ ਆਉਂਦੇ ਆ। ਬਾਅਦ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰੀ ਜਾਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੀ ਜਾਓ, ਤੇ ਆਪਾਂ ਆਉਣ ਵਾਲੇ ਦਿਨਾਂ 'ਚ ਪੂਰੀ ਹਨੇਰੀ ਲਿਆ ਦੇਣੀ ਆ। ਗਾਇਜ਼, ਮੈਂ ਸੋਚਿਆ ਸੀਗਾ ਕਿ ਵਲੌਗ ਕੰਟੀਨਿਊ ਕਰਦੇ ਆ, ਪਰ ਘਰੇ ਸਾਡੇ ਆਂਟੀ ਆ ਗਏ ਆ ਮੰਮੀ ਦਾ ਪਤਾ ਲੈਣ, ਤੇ ਮੈਂ ਚੁੱਪ ਕਰਕੇ ਇੱਧਰ ਨਿਕਲ ਆਇਆ। ਮੈਂ ਯਾਰ ਵੀਡੀਓ ਬਣਾਵਾਂਗੇ ਤੇ ਪਤਾ ਨਹੀਂ ਉਹਨਾਂ ਨੇ ਕਿੱਦਾਂ ਲੱਗੇ। ਤੇ ਬਾਕੀ ਆਪਾਂ ਖਾਣ ਲੱਗੇ ਆ ਗੋਭੀ ਵਾਲੇ ਪਰੌਂਠੇ। ਆ ਉੱਪਰ ਇੱਕ ਇੱਦਾਂ ਹੀ ਪੁਰਾਣਾ ਫੁਲਕਾ ਪਿਆ ਸੀ, ਉਹ ਤਲ ਲਿਆ ਵਾ, ਤੇ ਥੱਲੇ ਗੋਭੀ ਵਾਲੀ ਰੋਟੀ ਆ। ਤੇ ਬਸ ਯਾਰ ਇੰਨਾ ਕੁ ਛੋਟਾ ਜਿਹਾ ਵਲੌਗ ਸੀ ਮੇਰਾ। ਤੇ ਮੈਂ ਤਾਂ ਸੋਚਿਆ ਸੀ ਅੱਜ ਵਧੀਆ ਬਣਾਵਾਂਗੇ, ਥੋੜਾ ਵੱਡਾ ਵਲੌਗ ਬਣਾਵਾਂਗੇ, ਪਰ ਨਹੀਂ ਗੱਲ ਬਣੀ। ਤੇ ਕੋਈ ਗੱਲ ਨਹੀਂ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਜਲਦੀ ਤੋਂ ਜਲਦੀ ਇਸ ਵਲੌਗ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੀ ਹਨੇਰੀ ਲਿਆ ਦਿਓ। ਤੇ ਯਾਰ ਤੁਹਾਡੀਆਂ ਦੁਆਵਾਂ ਨਾਲ ਅੱਜ ਮੰਮੀ ਠੀਕ ਹੋਏ ਆ। ਤੁਸੀਂ ਪ੍ਰੇਅਰਸ ਕੀਤੀਆਂ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਭੇਜੇ, ਤੇ ਤੁਹਾਡੇ ਸਾਰਿਆਂ ਦੀ ਪ੍ਰੇਅਰ ਲਈ ਯਾਰ ਦਿਲੋਂ ਧੰਨਵਾਦ। ਤੇ ਬਸ ਇਦਾਂ ਹੀ ਤੁਸੀਂ ਵੇਖਦੇ ਰਹੋ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਤੇ ਹੌਲੀ ਮੈਂ ਤਾਂ ਬੋਲਣ ਡਿਆ ਕਿ ਨਾਲ ਵਾਲੇ ਕਮਰੇ 'ਚ ਮੰਮੀ ਤੇ ਆਂਟੀ ਨੇ। ਤੇ ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਤੇ ਆਪਣਾ ਪਿਆਰ ਬਣਾਈ ਰੱਖਿਓ ਤੇ ਚੱਕ ਦੋ ਕੰਮ ਹੁਣ।